ਦੋਸਤੋ, Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੋਸਟ welcome. ਸੋ ਦੋਸਤੋ, ਮਾਰਨਿੰਗ ਚਾਰ ਵੱਜ ਚੁੱਕੇ ਆ ਸਵੇਰ ਦੇ। ਤਿੰਨ ਵਜੇ ਸਾਨੂੰ ਸਾਡੇ ਕਿਸਾਨ ਦੀ ਕਾਲ ਆਈ ਸੀ, ਫਾਰਮਰ ਦੀ, ਕਿ ਉਹਨਾਂ ਦੀ ਮੱਝ ਜਿਹੜੀ ਹੈ ਪਿੱਛਾ ਕੱਢ ਚੁੱਕੀ ਹੈ, ਸੂਈ ਹੋਈ ਹੈ ਮੱਝ, ਦਸ ਦਿਨ ਹੋ ਗਏ ਨੇ ਸੂਈ ਮੱਝ ਨੂੰ। ਸੋ ਕੱਲ੍ਹ ਵੀ ਅਸੀਂ ਇੱਕ ਸਾਡੇ ਕੋਲ ਇਸ ਤਰ੍ਹਾਂ ਦਾ ਹੀ ਕੇਸ ਸੀਗਾ, ਉਹ ਵੀ ਕੱਲ੍ਹ ਰਾਤੀ ਅਸੀਂ ਤਿੰਨ ਵਜੇ ਗਏ ਸੀਗੇ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਜਿਹੜੇ ਕਿਸਾਨ ਭਰਾ ਜਿਨ੍ਹਾਂ ਦੇ ਆ ਮੱਝਾਂ ਦੀ ਤੁਹਾਨੂੰ ਪਤਾ ਵੀ ਛਕਾਈ ਤੇ ਮਾੜਾ ਮੋਟਾ ਭਾਰ ਦਿਖਾਉਂਦੀਆਂ ਨੇ, ਸੋ ਦੋਸਤੋ ਉਹ ਮੈਕਸੀਮਮ ਜਿਹੜਾ ਉਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦਿਆ ਕਰੋ। ਆਹ ਵੇਖੋ, ਆਹ ਕਿਸਾਨ ਦੀ ਮੱਝ ਆ, ਦੇਖੋ ਆਹ ਜਿਹੜਾ ਇਹਨੇ ਪਿੱਛਾ ਕੱਢਿਆ ਹੋਇਆ। ਸੋ ਇਹ ਰਾਤ ਦਾ ਹੀ ਪਿੱਛਾ ਕੱਢਿਆ ਹੋਇਆ ਤੇ ਇੱਕ ਬਾਰਿਸ਼ ਵੀ ਬਹੁਤ ਏ, ਤੇ ਸਾਨੂੰ ਕਿਸਾਨ ਨੇ ਸੁਬਾਹ ਦੱਸਿਆ, ਆਪਣਾ ਤਿੰਨ ਵਜੇ ਕਾਲ ਕੀਤੀ ਹੈ ਤੇ ਹੁਣ ਅਸੀਂ ਪਹੁੰਚੇ ਹਾਂ। ਸੋ ਇਸ ਤੋਂ ਬਾਅਦ ਤੁਹਾਡੇ ਨਾਲ ਅਸੀਂ ਪਿੱਛਾ ਚੜਾ ਕੇ ਤੇ ਇਹਦੀ ਵੀਡੀਓ ਸਾਂਝੀ ਕਰਾਂਗੇ। ਆਹ ਛੋਟਾ ਜਿਹਾ ਇਹਦਾ ਕਾਫ ਹੈ ਤੇ ਆਹ ਛੋਟਾ ਜਿਹਾ ਕਿਸਾਨ ਹੈ। ਵੇਖੋ, ਆਹ ਦੋ ਕੁ ਜਿਹੜੇ ਐਨੀਮਲ ਰੱਖੇ ਹੋਏ ਨੇ, ਆਪਣੀ ਮਿਹਨਤ ਮਜ਼ਦੂਰੀ ਕਰਦਾ ਤੇ ਨਾਲ ਆਪਦੇ ਜਿਹੜੇ ਜਾਨਵਰ ਰੱਖੇ ਹੋਏ ਨੇ, ਬੱਚੇ ਨਾਲ ਜਿਹੜੇ ਨੇ ਹੈਲਪ ਕਰਦੇ ਆ। ਸੋ ਦੋਸਤੋ, ਤੁਸੀਂ ਵੀ ਜਿਹੜਾ ਤੁਹਾਨੂੰ ਵੀ ਜਿਹੜਾ ਪਤਾ ਹੈ ਵੀ ਸਾਡਾ ਜਿਹੜਾ ਪਸ਼ੂ ਹੈ ਉਹ ਭਾਰ ਦਿਖਾਉਂਦਾ, ਸੋ ਤੁਸੀਂ ਵੀ ਉਹਨੂੰ ਆਪਣਾ ਛਿੱਕੀ ਵਗੈਰਾ ਲਾ ਕੇ ਰੱਖੋ, ਥੋੜ੍ਹਾ ਬਹੁਤਾ ਟਰੀਟਮੈਂਟ ਉਹਨੂੰ ਕਰਕੇ ਰੱਖੋ। ਜਿੱਦਾਂ ਕਿ ਆ ਵੇਖੋ, ਕਿਸਾਨ ਦਾ ਥੋੜ੍ਹਾ ਘਰ ਦੂਰ ਏ, ਇਹ ਹੁਣ ਰਾਤ ਦਾ ਇਹਨੇ ਪਿੱਛਾ ਕੱਢਿਆ ਹੋਇਆ ਹੋਇਆ। ਬਾਈ ਦੀ ਵੇ ਕੋਈ ਕੁੱਤਾ ਜਾਂ ਵੈਸੇ ਹੀ ਇਹ ਕੰਧ ਨਾਲ ਵੱਜ ਕੇ ਪਿੱਛਾ ਪਾੜ ਲੈਂਦੀ ਤੇ ਨੁਕਸਾਨ ਬੜਾ ਹੋਣਾ ਸੀਗਾ। ਸੋ ਦੋਸਤੋ, ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਬੰਦੇ ਕਈ ਵਾਰੀ ਕਮੈਂਟਾਂ ਦੇ ਵਿੱਚ ਗਲਤ ਬੋਲ ਲੈਂਦੇ ਆ। ਸੋ ਆਹ ਦੇਖੋ, ਮੇਰੀ ਸਿਹਤ ਵੀ ਬਿਲਕੁਲ ਠੀਕ ਨਹੀਂ ਗੀ, ਬਹੁਤ ਜ਼ਿਆਦਾ ਫੀਵਰ ਹੋਇਆ ਹੋਇਆ ਰਾਤ ਦਾ, ਫਿਰ ਵੀ ਸਾਨੂੰ ਜਿਹੜਾ ਏ ਅਸੀਂ ਇਹ ਕਿਸਾਨ ਦਾ ਜਿਹੜੀ ਇਹ ਮੱਝ ਠੀਕ ਕਰਨ ਆਏ ਹੋਏ ਆ। ਸੋ ਦੋਸਤੋ, ਤੁਸੀਂ ਵੀ ਜਿਹੜਾ ਆਪਣੇ ਤੁਹਾਡੇ ਪਸ਼ੂ ਵੀ ਜਿਹੜੇ ਥੋੜ੍ਹਾ ਬਹੁਤਾ ਭਾਰ ਦਿਖਾਉਂਦੇ ਆ, ਤੁਸੀਂ ਵੀ ਉਹਨਾਂ ਦਾ ਬਿਲਕੁਲ ਧਿਆਨ ਰੱਖੋ, ਰੱਸੀ ਰੁੱਸੀ ਪਾ ਕੇ ਰੱਖੋ, ਕਿਉਂਕਿ ਬਾਅਦ ਦੇ ਵਿੱਚ ਬਹੁਤ ਨੁਕਸਾਨ ਹੈ। ਬਾਈ ਦੀ ਵੇ ਇਹਨੂੰ ਕੁੱਤਾ ਪਾੜ ਜਾਵੇ, ਚਾਹੇ ਪਸ਼ੂ ਕੰਧ ਨਾਲ ਪਿੱਛਾ ਰਗੜ ਲਵੇ, ਪਿੱਛਾ ਪਾੜ ਲਵੇ, ਤਾਂ ਫਿਰ ਜਿਹੜਾ ਪਸ਼ੂ ਦਾ ਸੂਆ ਖਰਾਬ ਹੋ ਜਾਂਦਾ, ਇਹ ਪੈਸੇ ਲੱਗਦੇ ਆ ਅੱਗੇ, ਫਿਰ ਬੱਚਾ ਦੇਣਾ ਵੀ ਮੁਸ਼ਕਲ ਹੋ ਜਾਂਦਾ ਪਸ਼ੂ ਨੂੰ। ਸੋ ਦੋਸਤੋ, ਤੁਸੀਂ ਵੀ ਆਪਦੇ ਪਸ਼ੂਆਂ ਦਾ ਧਿਆਨ ਰੱਖਿਆ ਕਰੋ।
ਬਾਰ੍ਹਾਂ ਸੌ ਦਾ ਕੋਈ ਮਿਲੀ।
ਕੋਸ਼ਿਸ਼ ਚੜਾਉਣੇ ਆ ਦਾ ਪਿੱਛਾ। ਸੋ ਦੋਸਤੋ, ਇੰਨੀ ਕੁ ਮਿਹਨਤ ਕਰਨੀ ਪੈਂਦੀ ਏ, ਮਤਲਬ ਕਿ ਰਾਤ ਦਿਨ ਦਾ ਫੀਲਡ ਕਰਨਾ ਪੈਂਦਾ। ਬਿਲਕੁਲ ਮੈਂ ਠੀਕ ਨਹੀਂ ਸੀਗਾ, ਕਿਉਂਕਿ ਰਾਤੀ ਅਸੀਂ ਪਿੱਛਾ ਚੜਾ ਕੇ ਆਏ ਹਾਂ। ਕੱਲ ਮਾਰਨਿੰਗ ਫੀਵਰ ਸੀ ਬਹੁਤ ਜ਼ਿਆਦਾ, ਇੱਕ ਬਰਸਾਤ ਹੋ ਰਹੀ ਏ, ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਸੋ ਮੇਰਾ ਵੀਡੀਓ ਦਾ ਮਕਸਦ ਇਹ ਸੀਗਾ ਵੀ ਤੁਸੀਂ ਵੀ ਆਪਦੇ ਕਿਸਾਨ ਜਿਹੜੇ ਅਵੇਅਰ ਰਹੋ, ਕਿਉਂਕਿ ਇਹ ਸੂਣ ਤੋਂ ਪਹਿਲਾਂ ਥੋੜਾ ਬਹੁਤਾ ਭਾਰ ਕਰ ਵਿਖਾਉਂਦੀ ਸੀਗੀ। ਸੋ ਇਹ ਜਿਹੜਾ ਸਾਡਾ ਕਿਸਾਨ ਭਰਾ ਇਹਦਾ ਘਰ ਥੋੜਾ ਜਿਹਾ ਦੂਰ ਆ, ਤੇ ਉਹ ਕਹਿੰਦੇ ਵੀ ਅਸੀਂ ਸੁਬਾਹ ਆ ਕੇ ਦੇਖਿਆ ਤਿੰਨ ਕੁ ਵਜੇ, ਤੇ ਉਦੋਂ ਇਹਨੇ ਭਾਰ ਕੱਢਿਆ ਹੋਇਆ ਸੀਗਾ ਤੇ ਸਾਨੂੰ ਇਹਨਾਂ ਨੇ ਉਦੋਂ ਕਾਲ ਕੀਤੀ ਏ। ਸੋ ਤੁਸੀਂ ਵੀ ਕਿਸਾਨ ਭਰਾਓ ਮਾੜਾ ਜਿਹਾ ਚਲੋ ਇਹ ਕੋਸ਼ਿਸ਼ ਕਰਦੇ ਹਾਂ ਆਪਾਂ ਇਹਨੂੰ ਠੀਕ ਕਰਨ ਦੀ। ਸੋ ਤੁਸੀਂ ਵੀ ਕਿਸਾਨ ਭਰਾਓ, ਤੁਹਾਡੇ ਜੇ ਕੋਈ ਪਸ਼ੂ ਥੋੜੀ ਬਹੁਤੀ ਦਿੱਕਤ ਹੈਗੀ ਹੈ ਭਾਰ ਭੂਰ ਦੀ, ਤਾਂ ਉਹਨਾਂ ਦੇ ਕੋਲ ਥੋੜਾ ਜਿਹਾ ਕੋਈ ਦਸ ਪੰਦਰਾਂ ਦਿਨ ਧਿਆਨ ਰੱਖੋ। ਸੋ ਕਰਕੇ ਆਪਾਂ ਠੀਕ ਤੁਹਾਨੂੰ ਕਰਦੇ ਹਾਂ ਵੀਡੀਓ ਸਾਂਝੀ ਜੀ।
ਠੀਕ ਹੋਣ ਤੋਂ ਬਾਅਦ ਮੱਝ ਦੀ ਕੰਡੀਸ਼ਨ।
ਨਕਸ਼ੇ ਮੈਨੂੰ ਵਿਖਾ ਦੇ ਕੁਛ ਤੇ ਕੀ ਚੱਲਦਾ ਆਉਂਦੀ ਪਈ ਹੈ। ਕੀ ਕੀ ਕਹਿੰਦੇ ਸੀ ਪਈ ਮੈਂ ਇੰਸਟਾਗ੍ਰਾਮ ਰਾਹ ਬਣਾ ਮੈਨੂੰ ਵੀ।